ਦੇ ਨਾਲ, ਕਿਸੇ ਧਰਮ ਦੇ ਨਾਲ, ਕਿਸ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਹੈ। ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕਿਸੇ ਦੇ ਮਨ ਦੀ ਇਹ ਇੱਛਾ ਹੁੰਦੀ ਹੈ ਕਿ ਦੂਸਰਾ ਮੈਨੂੰ ਸਤਿਕਾਰ ਦੇਵੇ, ਦੂਸਰਾ ਮੈਨੂੰ ਮਾਣ ਦੇਵੇ, ਭਾਵੇਂ ਉਹ ਕੋਈ ਬਜ਼ੁਰਗ ਹੈ, ਭਾਵੇਂ ਕੋਈ ਬੱਚਾ ਹੈ। ਤੇ ਪਿਆਰ ਵਾਲੇ, ਜਦੋਂ ਦੁਨੀਆ ਦੇ ਵੱਲ ਆਪਾਂ ਵੇਖਦੇ ਹਾਂ ਨਾ, ਦੁਨੀਆ ਵੱਲ ਝਾਤ ਮਾਰਦੇ ਹਾਂ, ਦੁਨੀਆ ਦੇ ਵਿੱਚ ਅਕਸਰ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ, ਮਾਣ ਉਹਨਾਂ ਨੂੰ ਦਿੱਤਾ ਜਾਂਦਾ ਹੈ, ਜਾਂ ਤਾਂ ਉਹ ਉੱਚੀ ਕੁੱਲ ਦੇ ਨਾਲ ਸੰਬੰਧ ਰੱਖਦੇ ਹੋਣ, ਜਾਂ ਬਹੁਤ ਜ਼ਿਆਦਾ ਅਮੀਰ ਹੋਣ, ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੋਵੇ, ਬਹੁਤ ਜ਼ਿਆਦੀਆਂ ਜ਼ਮੀਨ ਜਾਇਦਾਦ ਦੇ ਮਾਲਕ ਹੋਣ, ਕੋਈ ਬਿਜ਼ਨਸਮੈਨ ਹੋਵੇ ਤੇ ਬੰਦਾ ਉਸ ਦਾ ਸਤਿਕਾਰ ਕਰਦਾ ਹੈ। ਪਰ ਜਿਸ ਨੇ ਤਨ ਦੇ ਉੱਤੇ ਕੋਈ ਮੈਲੇ ਵੀ ਕੱਪੜੇ ਪਹਿਨੇ ਹੋਣ, ਕੱਪੜੇ ਫਾਟੇ ਪਾਏ ਹੋਣ, ਪੈਰਾਂ ਦੇ ਵਿੱਚ ਸੋਹਣਾ ਜੁੱਤਾ ਨਾ ਹੋਵੇ, ਜੋੜਾ ਨਾ ਹੋਵੇ, ਤੇ ਕਈ ਵਾਰੀ ਇਦਾਂ ਹੁੰਦਾ ਵੀ ਬੰਦਾ ਆਖਦਾ ਵੀ ਇਹਦੇ ਸਤਿਕਾਰ ਦੀ ਕੀ ਲੋੜ ਹੈ, ਇਹਦਾ ਸਤਿਕਾਰ ਕਿਉਂ ਕਰਨਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੀ ਵੀ ਜਿਸ ਦਾ ਸਤਿਕਾਰ ਦੁਨੀਆ ਨਹੀਂ ਕਰਦੀ, ਜੇ ਉਹ ਮਾਲਕ ਦਾ ਪੱਲਾ ਪਕੜ ਲੈਂਦਾ, ਮਾਲਕ ਦਾ ਸਹਾਰਾ ਲੈ ਲੈਂਦਾ, ਤੇ ਦੁਨੀਆ ਦਾ ਮਾਣ ਕਰੇ ਨਾ ਕਰੇ ਇਹ ਮਾਇਨੇ ਨਹੀਂ ਰੱਖਦਾ, ਪਰ ਪਰਮਾਤਮਾ ਦੇ ਦਰ ਤੋਂ ਉਸ ਨੂੰ ਸਤਿਕਾਰ ਜ਼ਰੂਰ ਮਿਲਦਾ ਜੀ। ਹਾਂ, ਜਿਸ ਬੰਦੇ ਨੂੰ ਦੁਨੀਆ ਸਤਿਕਾਰ ਦੇ ਰਹੀ ਹੈ, ਕਈ ਵਾਰੀ ਇਦਾਂ ਹੋ ਸਕਦਾ ਹੈ ਉਹਦੀ ਜੇਬ ਦੇ ਵਿੱਚੋਂ ਪੈਸਾ ਚਲਾ ਜਾਵੇ, ਜੋ ਪਦਵੀ ਉਸਦੇ ਕੋਲ ਹੈ ਉਹ ਪਦਵੀ ਚਲੀ ਜਾਵੇ, ਕਈ ਵਾਰੀ ਉਹਦਾ ਜਿਹੜਾ ਮਾਣ ਹੈ, ਉਹ ਸਤਿਕਾਰ ਹੈ, ਉਹ ਖੁੱਸ ਸਕਦਾ ਹੈ, ਉਹ ਜਾ ਸਕਦਾ ਹੈ। ਪਰ ਜਿਸ ਨੂੰ ਸਤਿਕਾਰ ਮਾਲਕ ਦੇ ਦਰ ਤੋਂ ਮਿਲਿਆ ਹੋਵੇ ਪਿਆਰ ਵਾਲੇ, ਉਹਨਾਂ ਦਾ ਦੁਨੀਆ ਦੇ ਉੱਤੇ ਵੀ ਤੇ ਮਾਲਕ ਦੀ ਦਰਗਾਹ ਦੇ ਵਿੱਚ ਵੀ ਉਹ ਜਿਹੜਾ ਸਤਿਕਾਰ ਹੈ, ਉਹਨਾਂ ਨੂੰ ਸਤਿਕਾਰ ਮਿਲਦਾ ਜੀ। ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬਾਣੀ ਨੂੰ ਪੜ੍ਹੋ। ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਰਾਈ ਨਾ, ਬਾਣੀ ਨੂੰ ਲਿਖਾਇਆ ਗਿਆ, ਜਿੱਥੇ ਉਹਨਾਂ ਨੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਦਰਜ ਕੀਤਾ ਵੀ ਉਹਦੇ ਨਾਲ ਪੰਦਰਾਂ ਭਗਤਾਂ ਦੀ ਬਾਣੀ ਨੂੰ ਦਰਜ ਕੀਤਾ। ਤੇ ਪੰਦਰਾਂ ਭਗਤਾਂ ਦੇ ਵਿੱਚੋਂ ਜ਼ਰੂਰੀ ਨਹੀਂ ਵੀ ਹਰ ਜਿਹੜਾ ਭਗਤ ਹੈ ਉੱਚੀ ਜਾਤੀ ਦੇ ਨਾਲ ਸੰਬੰਧ ਰੱਖਣ ਵਾਲਾ ਹੋਵੇਗਾ। ਉਹਦੇ ਵਿੱਚੋਂ ਇੱਕ ਉਹ ਵੀ ਹੈ ਜਿਹੜਾ ਲੋਕਾਂ ਦੇ ਪਸ਼ੂਆਂ ਨੂੰ ਚੁੱਕਦਾ ਤੇ ਉਹਦੇ ਤੋਂ ਚੰਮ ਤਿਆਰ ਕਰਦਾ ਤੇ ਚੰਮ ਤਿਆਰ ਕਰਕੇ, ਚੰਮ ਦੀਆਂ ਜੁੱਤੀਆਂ ਤਿਆਰ ਕਰਕੇ ਗੰਢ ਕੇ ਲੋਕਾਂ ਦੇ ਵਿੱਚ ਵੇਚਦਾ ਪਿਆ। ਉਹਦੇ ਵਿੱਚ ਉਹ ਵੀ ਹੈ ਵੀ ਜਿਹੜਾ ਇੱਕ ਪੱਥਰ ਲੈਂਦਾ, ਪੱਥਰ ਨੂੰ ਚੰਗੀ ਤਰ੍ਹਾਂ ਘੜਦਾ, ਉਸ ਘੜ ਕੇ ਉਹਦੇ ਵਿੱਚੋਂ ਮੂਰਤੀ ਤਿਆਰ ਕਰਦਾ ਪਿਆ ਤੇ ਮੂਰਤੀ ਤਿਆਰ ਕਰਕੇ ਲੋਕਾਂ ਤੱਕ ਵੇਚਦਾ ਪਿਆ, ਆਪਣੇ ਘਰ ਦਾ ਗੁਜ਼ਾਰਾ ਪਿਆ ਕਰਦਾ।
ਉਸ ਦੇ ਵਿੱਚੋਂ ਉਹ ਵੀ ਨੇ ਵੀ ਜਿਹੜੇ ਰਜਾਈਆਂ ਬੁਣਨ ਦਾ ਕੰਮ ਕਰਦੇ ਪਏ ਨੇ। ਆਪਾਂ ਵੇਖਦੇ ਹਾਂ ਵੀ ਅੰਬਰੇ ਛਕਣੇ, ਪਿੰਡਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਜਦੋਂ ਰੂੰ ਨੂੰ ਕੱਤਿਆ ਜਾਂਦਾ ਹੈ, ਜੋ ਰਜਾਈ ਭਰਨ ਦਾ ਕੰਮ ਕਰਦੇ ਨੇ, ਰਜਾਈਆਂ ਤਲਾਈਆਂ ਜਿਹੜੇ ਭਰਦੇ ਨੇ, ਸਿਰਹਾਣੇ ਭਰਦੇ ਨੇ ਰੂੰ ਦੇ ਨਾਲ, ਉਹਨਾਂ ਨੂੰ ਅਸੀਂ ਆਖਦੇ ਹਾਂ ਵੀ ਭਾਈ ਇਹ ਅੰਬਰ ਨੇ, ਭਾਵ ਇਹ ਜਿਹੜੇ ਅੰਬਰ ਕੱਤਣ ਵਾਲੇ ਨੇ, ਭਾਵ ਰੂੰ ਕੱਤਣ ਵਾਲੇ ਨੇ। ਤੇ ਸਤਿਗੁਰੂ ਕਿਰਪਾ ਕਰਦੇ, ਕਹਿਣ ਲੱਗੇ ਵੀ ਜਦੋਂ ਮਾਲਕ ਦੇ ਦਰ ਤੇ ਵਡਿਆਈ ਮਿਲਣ ਦੀ ਗੱਲ ਹੁੰਦੀ ਹੈ ਨਾ, ਬਾਤ ਹੁੰਦੀ ਹੈ, ਫਿਰ ਇਹ ਨਹੀਂ ਵੇਖਿਆ ਜਾਂਦਾ ਵੀ ਕੌਣ ਉੱਚੀ ਕੁਲ ਦਾ, ਕੌਣ ਨੀਵੀਂ ਕੁਲ ਦਾ, ਕੌਣ ਕਿਸ ਮਜ਼ਹਬ ਦੇ ਨਾਲ ਸੰਬੰਧ ਰੱਖਣ ਵਾਲਾ, ਕਿਸ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ। ਠੀਕ ਹੈ, ਦੁਨੀਆ ਦੇ ਲੋਕ ਇਹ ਗੱਲ ਜ਼ਰੂਰ ਆਖ ਸਕਦੇ ਨੇ, ਕਿਸੇ ਨੂੰ ਸਤਿਕਾਰ ਦੇਣਾ ਹੋਵੇ ਨਾ, ਸਭ ਤੋਂ ਪਹਿਲਾਂ ਬੰਦਾ ਵੇਖਦਾ ਵੀ ਇਹਦਾ ਪਹਿਰਾਵਾ ਕਿਹੋ ਜਿਹਾ ਹੈ, ਦੂਸਰਾ ਵੇਖਦਾ ਵੀ ਜੇਬ ਦੇ ਵਿੱਚ ਕੋਈ ਧੇਲਾ ਹੈ, ਤੀਸਰਾ ਵੇਖਦਾ ਵੀ ਕਿਸ ਗੱਡੀ ਤੋਂ ਉਤਰਿਆ, ਚੌਥਾ ਧਿਆਨ ਕਰਦਾ ਵੀ ਕਿਸ ਰਾਜ ਘਰਾਣੇ ਦੇ ਵਿੱਚੋਂ ਹੈ। ਇਹ ਚੀਜ਼ਾਂ ਬੰਦਾ ਵੇਖਦਾ, ਫਿਰ ਸਤਿਕਾਰ ਦਿੰਦਾ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਮਾਲਕ ਨਾ ਤੇ ਸਾਡੀਆਂ ਗੱਡੀਆਂ ਵੇਖਦਾ, ਨਾ ਸਾਡੀਆਂ ਕਾਰਾਂ ਵੇਖਦਾ, ਨਾ ਸਾਡੀ ਜੇਬ ਵੇਖਦਾ, ਨਾ ਉਹ ਸਾਡੇ ਪਹਿਰਾਵੇ ਨੂੰ ਵੇਖਦਾ ਹੈ। ਬਸ ਜੇਕਰ ਵੇਖਦਾ ਜੇ, ਉਹ ਸਾਡੇ ਅੰਦਰ ਦੀ ਨੀਅਤ ਵੇਖਦਾ ਵੀ ਤੁਹਾਡੀ ਨੀਅਤ ਕਿਹੋ ਜਿਹੀ ਹੈ। ਜੇ ਤਾਂ ਖੋਟੀ ਨੀਅਤ ਲੈ ਕੇ ਆ ਰਹੇ ਹੋ ਤੇ ਬਾਬੇ ਦੇ ਦਰ ਤੇ ਉਹ ਵੀ ਪ੍ਰਵਾਨ ਨਹੀਂ। ਜੇਕਰ ਚੰਗੀ ਨੀਅਤ ਲੈ ਕੇ ਆ ਰਹੇ ਆ, ਸੱਚੀ ਨੀਅਤ, ਸਾਫ਼ ਨੀਅਤ ਹੈ ਉਹ।